ਬੜੀ ਸਤਿਗੁਰੂ ਨੇ ਕਿਰਪਾ ਕੀਤੀ ਤੁਹਾਡੇ ਤੇ ਕਿ ਤੁਹਾਨੂੰ ਕਿੱਥੋਂ ਕਿੱਥੇ ਤੇ ਕਿੱਥੋਂ ਤੋਂ ਕਿੱਥੇ, ਅੱਜ ਤੁਸੀਂ ਕਿੱਥੇ ਪਹੁੰਚੇ ਜੇ। ਪਰ ਸ਼ਾਇਦ ਤੁਹਾਡੇ ਪੂਰਬਲੇ ਕਰਮਾਂ ਦੀ ਖੇਡ ਹੈ। ਅਸੀਂ ਵੀ ਸ਼ਾਇਦ ਆਪਦੇ ਪੂਰਬਲੇ, ਕਿਉਂਕਿ ਪੂਰਬਲੇ ਕਰਮਾਂ ਦੀ ਗੱਲ ਚੱਲਦੀ ਹੈ। ਪਰ ਮਨੁੱਖ ਵਾਸਤੇ ਕੀ ਜ਼ਰੂਰੀ ਹੈ, ਜਿਹੜੀ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਕਿ ਉਹ ਜੋ ਉਹਦੀ ਡਿਊਟੀ ਹੈ ਇੱਕ ਮਨੁੱਖ ਦੇ ਤੌਰ ਤੇ ਆਪਦੇ ਧਰਮ ਤੇ ਪਹਿਰਾ ਦੇਣਾ, ਆਪਦੇ ਪਰਿਵਾਰ ਦੀ ਜਿਹੜੀ ਆ ਪਰਵਰਿਸ਼ ਕਰਨਾ, ਚੰਗੇ ਸੰਸਕਾਰ ਦੇਣਾ, ਸਮਾਜਿਕ ਡਿਊਟੀਆਂ ਨਿਭਾਉਣਾ, ਆਪਦਾ ਚੰਗਾ ਕਿੱਤਾ ਕਰਨਾ ਤੇ ਨਾਲ ਰਾਜ ਸੱਤਾ ਦੇ ਉੱਤੇ ਇੱਕ ਨਿਰਪੱਖਤਾ ਦੇ ਨਾਲ, ਚੰਗੀ ਸੋਚ ਦੇ ਨਾਲ, ਚੰਗੀ ਨੀਤੀ ਦੇ ਨਾਲ ਆਪਣਾ ਧਰਮ ਨਿਭਾਉਣਾ। ਤੇ ਮੈਨੂੰ ਦੁੱਖ ਹੈ ਕਿ ਮੇਰੇ ਛੋਟੇ ਵੀਰ ਸਾਡੇ ਮੁੱਖ ਮੰਤਰੀ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ ਆ, ਉਹਨਾਂ 'ਚ ਇਹਨਾਂ ਪੰਜਾਂ 'ਚੋਂ ਇੱਕ ਗੁਣ ਵੀ ਨਹੀਂ ਹੈਗਾ। ਉਹ ਕੀ ਗੱਲ ਹੈ ਕਿ ਜੇ ਧਰਮ ਦੀ ਗੱਲ ਕਰੀਏ ਤੇ ਕੋਹਾਂ ਦੂਰ ਨੇ, ਜੇ ਪਰਿਵਾਰਕ ਧਰਮ ਦੀ ਗੱਲ ਕਰੀਏ ਤੇ ਪਰਿਵਾਰ ਦੇ ਨਾਲ ਜੋ ਬੀਤੀ ਹੈ, ਜੋ ਉਹਨਾਂ ਦੇ ਬੱਚੇ ਨੇ, ਜੋ ਉਹਨਾਂ ਦੀ ਪਤਨੀ ਸੀ, ਜਿਹਦੇ ਨਾਲ ਉਹਨਾਂ ਨੇ ਲਾਵਾਂ ਲਈਆਂ ਸੀਗੀਆਂ, ਜਿਹਦੇ ਨਾਲ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀਗੀਆਂ, ਸਤਿਗੁਰੂ ਦੇ ਹਜ਼ੂਰ ਅਰਦਾਸ ਕੀਤੀ ਸੀਗੀ, ਉਹ ਵੀ ਜਿਹੜਾ ਆਪਣਾ ਜਿਹੜਾ ਫਰਜ਼ ਹੈ ਨਹੀਂ ਨਿਭਾਇਆ। ਤੇ ਸਮਾਜਿਕ ਧਰਮ ਆਪਾਂ ਦੇਖਣ ਹੀ ਡਏ, ਉਹਦੇ 'ਚ ਇਹੀ ਬੱਚਿਆਂ ਦੀ ਪਰਵਰਿਸ਼ ਆ ਜਾਂਦੀ ਹੈ ਜਾਂ ਬਾਕੀ ਸਭ ਕੁਝ ਆ ਜਾਂਦਾ ਹੈ। ਕਿੱਤਾ ਧਰਮ ਦੀ ਗੱਲ, ਹੁਣ ਇਹਨਾਂ ਦਾ ਕਿੱਤਾ ਇੱਕ ਤਰ੍ਹਾਂ ਆਪਾਂ ਕਹਿ ਲਈਏ ਕਿ ਰਾਜਨੀਤੀ ਹੈ ਇਸ ਵੇਲੇ। ਕਿਸੇ ਸਮੇਂ ਕਮੇਡੀਅਨ ਸੀਗੇ, ਭਾਵੇਂ ਉਹ ਕਿਸਾਨੀ ਨਾਲ ਜੁੜੇ ਹੋਏ ਆ, ਪਰ ਇਸ ਵੇਲੇ ਉਹਨਾਂ ਦਾ ਕਿੱਤਾ ਰਾਜਨੀਤੀ, ਤੇ ਰਾਜਨੀਤੀ ਵਿੱਚ ਕੀ ਉਹਦੀ ਵੀ ਇੱਕ ਮਰਿਆਦਾ ਹੈ। ਉਸ ਮਰਿਆਦਾ ਤੋਂ ਜੇ ਕੋਈ ਬਾਹਰ ਜਾਂਦਾ ਆ, ਉਹ ਗੈਰ ਮਰਿਆਦਕ ਹੁੰਦਾ ਆ। ਤੇ ਮੁੱਖ ਮੰਤਰੀ ਸਾਹਿਬ ਤੇ ਧੱਜੀਆਂ ਉਡਾਈ ਫਿਰਦੇ ਆ। ਉਹ ਆਂਹਦੇ ਕਿਹੜੀ ਰਾਜਨੀਤੀ, ਲੋਕਾਂ ਨੂੰ ਧੋਖਾ ਵੀ ਦੇਵਾਂਗੇ, ਲੋਕਾਂ ਨਾਲ ਫਰੇਬ ਵੀ ਕਰਾਂਗੇ, ਲੋਕਾਂ ਨੂੰ ਝੂਠ ਵੀ ਬੋਲਾਂਗੇ ਔਰ ਵਾਰ-ਵਾਰ ਗੱਲ ਕਰਕੇ ਆਪਣੀ ਗੱਲ ਤੋਂ ਵਾਰ-ਵਾਰ ਮੁੱਕਰਾਂਗੇ ਤੇ ਰਿਕਾਰਡ ਬਣਾਵਾਂਗੇ।
ਤੇ ਰਾਜ ਧਰਮ ਦੀ ਗੱਲ ਜੇ ਕਰ ਲਈਏ, ਉਹ ਬਣਦਾ ਆ ਕਿ ਲੋਕਾਂ ਪ੍ਰਤੀ ਤੁਸੀਂ ਦਿਲੋਂ ਜਿਹੜਾ ਆ, ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਣ ਦਿੱਤਾ ਆ, ਤੇ ਉਹਦੇ ਉੱਤੇ ਪਹਿਰਾ ਦਿੰਦੇ ਹੋਏ ਉਹਨਾਂ ਦੇ ਭਲੇ ਵਾਸਤੇ ਕਦਮ ਕਰੋ, ਉਹਨਾਂ ਦੇ ਵਿਕਾਸ ਵਾਸਤੇ ਕੰਮ ਕਰੋ। ਪਰ ਸਾਡੇ ਮੁੱਖ ਮੰਤਰੀ ਤੇ ਉਹਦੇ 'ਚ ਵੀ ਬੁਰੀ ਤਰ੍ਹਾਂ ਫੇਲ ਹੋਏ ਨੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।